ਹਾਂਜੀ ਦੋਸਤੋ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਸਾਰਿਆਂ ਦਾ? ਹਾਂਜੀ ਦੋਸਤੋ, ਅੱਜ ਮੈਂ ਨਾ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਕਿ ਜੋ ਕਿ ਅਸੀਂ ਮੁਸਲਮਾਨ ਅਜ਼ਾਨ ਪੜ੍ਹਦੇ ਹਾਂ, ਲਾਊਡ ਸਪੀਕਰ ਹੈ, ਤੁਸੀਂ ਬਹੁਤ ਵਾਰੀ ਸੁਣਿਆ ਹੋਣਾ, ਪਰ ਕਈ ਲੋਕਾਂ ਨੂੰ ਤਾਂ ਪਤਾ ਹੁੰਦਾ ਹੈ, ਕਈਆਂ ਨੂੰ ਨਹੀਂ ਪਤਾ ਹੈਗਾ ਵੀ ਅਜ਼ਾਨ ਦੇ ਵਿੱਚ ਪੜ੍ਹਦੇ ਕੀ ਨੇ ਇਹ, ਠੀਕ ਹੈ। ਤੇ ਬਹੁਤ ਲੋਕਾਂ ਨੂੰ ਇਤਰਾਜ਼ ਵੀ ਹੁੰਦਾ ਹੈ ਵੀ ਹਾਂ ਯਾਰ, ਇਹ ਪਤਾ ਨਹੀਂ ਮੁਸਲਮਾਨ ਲਾਊਡ ਸਪੀਕਰਾਂ 'ਚ ਪਤਾ ਨਹੀਂ ਕੀ ਪੜ੍ਹਦੇ ਨੇ, ਕੀ ਨਹੀਂ ਪੜ੍ਹਦੇ। ਕਈਆਂ ਦੇ ਮਨ 'ਚ ਤਾਂ ਇਹ ਵੀ ਭੁਲੇਖਾ ਪਾਇਆ ਜਾਂਦਾ ਏ ਵੀ ਇਹ ਤਾਂ ਜੀ ਦੂਜੇ ਗੁਰੂਆਂ ਨੂੰ ਚੰਗਾ ਮਾੜਾ ਕਹਿੰਦੇ ਨੇ ਜਾਂ ਹੋਰਾਂ ਨੂੰ ਗਲਤ ਕਹਿੰਦੇ ਨੇ, ਇਹ ਆਪਣੇ ਆਪ ਨੂੰ ਸਹੀ ਕਹਿੰਦੇ ਨੇ। ਇਹ ਮੈਂ ਅੱਜ ਡਾਊਟ ਬਹੁਤ ਲੋਕਾਂ ਦਾ ਕਲੀਅਰ ਕਰਨਾ ਚਾਹੁੰਦਾ, ਧਿਆਨ ਨਾਲ ਸੁਣਿਓ। ਪਹਿਲਾਂ ਅਸੀਂ ਕਹਿੰਦੇ ਹਾਂ ਅੱਲਾਹੂ ਅਕਬਰ, ਅੱਲਾਹੂ ਅਕਬਰ, ਅੱਲਾ ਸਭ ਤੋਂ ਵੱਡਾ ਹੈ। ਅੱਲਾ ਅਸੀਂ ਕਹਿੰਦੇ ਕਿਹਨੂੰ ਆ? ਸਭ ਤੋਂ ਪਹਿਲਾਂ ਤਾਂ ਇਹ ਸਮਝਣ ਦੀ ਬਹੁਤ ਲੋੜ ਆ। ਅੱਲਾ ਅਸੀਂ ਉਸ ਅਕਾਲ ਪੁਰਖ ਨੂੰ ਕਹਿੰਦੇ ਆ, ਉਸ ਜੋ ਦੁਨੀਆ ਨੂੰ, ਕਾਇਨਾਤ ਨੂੰ ਚਲਾਉਣ ਵਾਲਾ ਏ, ਪੂਰੀ ਧਰਤੀ ਦੇ ਉੱਤੇ, ਪੂਰੇ ਆਸਮਾਨਾਂ ਦੇ ਉੱਤੇ, ਹਰ ਇੱਕ ਚੀਜ਼ ਦੇ ਉੱਤੇ ਜਿਹਦੀ ਹੁਕਮਰਾਨੀ ਆ, ਜਿਹਦੇ ਕਹੇ ਤੇ ਹਰ ਇੱਕ ਚੀਜ਼ ਚੱਲਦੀ ਆ। ਸੂਰਜ ਉਹਦੇ ਕਹਿਣੇ ਤੇ ਚੱਲਦਾ, ਚੰਦ ਉਹਦੇ ਕਹਿਣੇ ਤੇ ਚੱਲਦਾ, ਇਹ ਧਰਤੀ ਉਹਦੇ ਕਹਿਣੇ ਤੇ ਚੱਲਦੀ ਆ, ਪਾਣੀ, ਜਿੰਨ, ਜੰਨਾਤ, ਇਨਸਾਨ, ਹਰ ਇੱਕ ਦੇ ਉੱਤੇ ਉਹਦੀ ਬਾਦਸ਼ਾਹੀ ਏ, ਉਹਨੂੰ ਅੱਲਾ ਕਿਹਾ ਜਾਂਦਾ ਏ। ਉਹੀ ਅਕਾਲ ਪੁਰਖ ਆ, ਉਹੀ ਪੂਜਣ ਦੇ ਲਾਇਕ ਆ, ਉਹ ਤੋਂ ਬਿਨਾਂ ਹੋਰ ਕੋਈ ਨਹੀਂ, ਨਾ ਹੀ ਉਹਦਾ ਕੋਈ ਸ਼ਰੀਕ ਆ, ਠੀਕ ਹੈ। ਤੇ ਉਹ ਤੋਂ ਅੱਗੇ ਆ ਜਾਂਦਾ ਅਸ਼ਹਦੁ ਅੱਲਾ ਇਲਾਹਾ ਇল্লাল্ਲਾਹ, ਮੈਂ ਗਵਾਹੀ ਦਿੰਦਾ ਹਾਂ ਕਿ ਅੱਲਾ ਤੋਂ ਸਿਵਾ ਕੋਈ ਪੂਜਣਹਾਰ ਨਹੀਂ। ਅੱਲਾ ਮਤਲਬ ਅਕਾਲ ਪੁਰਖ, ਠੀਕ ਹੈ, ਉਹ ਤੋਂ ਬਿਨਾਂ ਕੋਈ ਪੂਜਣ ਦੇ ਲਾਇਕ ਨਹੀਂ ਹੈਗਾ। ਉਹ ਤੋਂ ਬਾਅਦ ਆਂਦਾ ਹയ്या ਅਲੱਸਲਾ, ਆਓ ਨਮਾਜ਼ ਕੀ ਤਰਫ। ਮਤਲਬ ਜੋ ਇਨਸਾਨ ਕੰਮ ਕਰ ਰਿਹਾ ਹੁੰਦਾ ਏ, ਉਹਨੂੰ ਕਿਹਾ ਜਾਂਦਾ ਏ ਵੀ ਭਾਈ ਨਮਾਜ਼ ਦਾ ਟਾਈਮ ਹੋ ਗਿਆ, ਹയ്या ਅਲੱਸਲਾ, ਆਓ ਨਮਾਜ਼ ਕੀ ਤਰਫ, ਹയ്या ਅਲਲ ਫਲਾਹ, ਆਓ ਕਾਮਯਾਬੀ ਕੀ ਤਰਫ, ਠੀਕ ਹੈ। ਤੇ ਉਹ ਤੋਂ ਬਾਅਦ ਆਂਦਾ ਫਿਰ ਇੱਕ ਵਾਰੀ ਕਿਹਾ ਜਾਂਦਾ ਅੱਲਾਹੁ ਅਕਬਰ, ਅੱਲਾ ਸਭ ਤੋਂ ਵੱਡਾ ਹੈ, ਲਾ ਇਲਾਹਾ ਇল্লাল্ਲਾਹ, ਵੀ ਅੱਲਾ ਤੋਂ ਸਿਵਾ ਕੋਈ ਪੂਜਣਹਾਰ ਨਹੀਂ ਹੈ। ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਸਮਝਣ ਵਾਲੀ ਇਹ ਆ, ਕਈ ਲੋਕ ਨਾ ਜੋਸ਼ ਚ ਆ ਕੇ ਕਿਸੇ ਨੇ ਚੰਗਾ ਮਾੜਾ ਕਹਿ ਤਾ ਤਾਂ ਉਹਦੇ ਪਿੱਛੇ ਲੱਗ ਕੇ ਅੱਲਾ ਨੂੰ ਗਾਲ ਕੱਢਤੀ, ਜਾਂ ਕੋਈ ਵੀ ਬੰਦਾ ਯਾਰ ਕਈ ਲਈ ਹੋ ਜਾਂਦਾ ਏ, ਨਹੀਂ ਪਤਾ ਹੁੰਦਾ ਏ, ਉਹ ਸੋਚਦੇ ਨੇ ਵੀ ਅੱਲਾ ਕਿਹਾ ਜਾਂਦਾ ਏ ਅਕਾਲ ਪੁਰਖ ਨੂੰ, ਜਿਹਨੇ ਇੱਕ ਦੁਨੀਆ, ਇਹ ਸ੍ਰਿਸ਼ਟੀ ਇਹ ਰਚੀ, ਉਹ ਤੋਂ ਬਿਨਾਂ ਕੋਈ ਨਹੀਂ ਇਸ ਦੁਨੀਆ ਨੂੰ ਚਲਾ ਸਕਦਾ। ਉਸੀ ਦੀ ਅਸੀਂ ਇਬਾਦਤ ਕਰਦੇ ਹਾਂ, ਉਸੀ ਨੂੰ ਅਸੀਂ ਪੂਜਦੇ ਹਾਂ। ਜਿੱਥੇ ਆਂਦਾ ਨਾ ਅਸ਼ਹਦੁ ਅੰਨਾ ਮੁਹੰਮਦ ਰਸੂਲੁੱਲਾਹ, ਸਾਨੂੰ ਇਹ ਖਬਰ ਦੇਣੇ ਵਾਲੇ ਕੌਣ ਸੀਗੇ? ਇਹ ਸਾਡੇ ਪੈਗੰਬਰ, ਸਾਡੇ ਮੁਹੰਮਦ, ਉਹਨਾਂ ਨੇ ਆ ਕੇ ਸਾਨੂੰ ਇਹ ਖਬਰ ਦਿੱਤੀ। ਉਹਨਾਂ ਨੇ ਇਸ ਉਮਤ ਨੂੰ ਆ ਕੇ ਦੱਸਿਆ ਵੀ ਭਾਈ ਅੱਲਾ ਤੋਂ ਸਿਵਾ ਕੋਈ ਪੂਜਣਹਾਰ ਨਹੀਂ, ਉਹੀ ਵਾਹਿਦ, ਸਿਰਫ ਉਹੀ ਇੱਕ ਮਾਲਕ ਆ, ਤੁਸੀਂ ਹੋਰ ਕਿਸੇ ਦੀ ਪੂਜਾ ਨਾ ਕਰੋ। ਇਸ ਕਰਕੇ ਉਹ ਅੱਲਾ ਦੇ ਰਸੂਲ ਸੀਗੇ।